ਜੀ ਦਾ Punjabi Visha (ਪੰਜਾਬੀ ਵਿਸ਼ਾ) ਚੈਨਲ ਉੱਤੇ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਚਿੱਠੀਆਂ, ਜਿਨ੍ਹਾਂ ਨੂੰ ਕਿ ਨਿੱਜੀ ਪੱਤਰ ਜਾਂ ਘਰੇਲੂ ਪੱਤਰ ਵੀ ਆਖਦੇ ਨੇ, ਇਹ ਚਿੱਠੀਆਂ ਅਸੀਂ ਆਪਣੇ ਮਾਤਾ-ਪਿਤਾ ਨੂੰ, ਭੈਣ ਭਰਾਵਾਂ ਨੂੰ, ਦੋਸਤਾਂ ਨੂੰ ਤੇ ਰਿਸ਼ਤੇਦਾਰਾਂ ਨੂੰ ਲਿਖਦੇ ਹਾਂ। ਇਸ ਦੇ ਲਿਖਣ ਦਾ ਢੰਗ ਕੀ ਹੈ? ਇਹਦੇ ਵਾਸਤੇ ਸਭ ਤੋਂ ਪਹਿਲਾਂ ਅਸੀਂ ਉੱਪਰ ਜਿਹੜਾ ਹੈ ਐਡਰੈਸ ਲਿਖਣਾ ਹੁੰਦਾ ਹੈ ਔਰ ਅਸੀਂ ਐਡਰੈਸ ਜਿਹੜਾ ਹੈ ਪ੍ਰੀਖਿਆ ਭਵਨ, ਡੈਸ਼ ਪਾ ਕੇ ਸ਼ਹਿਰ ਤੇ ਉਸ ਤੋਂ ਹੇਠਾਂ ਤਾਰੀਖ ਜਿਹੜੀ ਹੈ, ਜੋ ਵੀ ਉਸ ਦਿਨ ਦੀ ਤਾਰੀਖ ਹੋਏਗੀ, ਉਹ ਅਸੀਂ ਲਿਖ ਦੇਣੀ ਹੈ। ਉਸ ਤੋਂ ਬਾਅਦ ਇਹ ਚਿੱਠੀ ਜਿਹੜੀ ਹੈ, ਸੰਬੋਧਨ ਜੇਕਰ ਅਸੀਂ ਪਿਤਾ ਜੀ ਨੂੰ ਕਰਨਾ ਤਾਂ ਅਸੀਂ ਸਤਿਕਾਰਯੋਗ ਪਿਤਾ ਜੀ ਲਿਖ ਸਕਦੇ ਹਾਂ। ਜੇ ਭਰਾ ਨੂੰ ਲਿਖਣਾ ਹੈ, ਆਪਣੇ ਵੱਡੇ ਭਰਾ ਨੂੰ ਲਿਖਣਾ ਹੈ, ਤਾਂ ਅਸੀਂ ਪਿਆਰੇ ਵੱਡੇ ਭਰਾ ਵੀ ਲਿਖ ਸਕਦੇ ਹਾਂ, ਸਤਿਕਾਰਯੋਗ ਵੀ ਲਿਖ ਸਕਦੇ ਹਾਂ। ਚਾਚਾ ਜੀ ਨੂੰ ਲਿਖਣਾ ਹੈ, ਸਤਿਕਾਰਯੋਗ, ਦੋਸਤ ਨੂੰ ਲਿਖਣਾ ਹੈ, ਪਿਆਰੇ ਦੋਸਤ ਵੀ ਲਿਖ ਸਕਦੇ ਹਾਂ। ਅੱਗੋਂ ਅਸੀਂ ਸਤਿਕਾਰ ਦੇ ਤੌਰ ਤੇ ਨਮਸਤੇ, ਸਤਿ ਸ਼੍ਰੀ ਅਕਾਲ, ਪੈਰੀਂ ਪੈਣਾ, ਜੋ ਵੀ ਤੁਸੀਂ ਲਿਖਣਾ ਚਾਹੋ, ਸਤਿਕਾਰ ਦੇ ਸ਼ਬਦ ਜਿਹੜੇ ਆ ਉਹ ਲਿਖ ਸਕਦੇ ਹਾਂ। ਉਸ ਤੋਂ ਬਾਅਦ ਜਿਹੜਾ ਆ ਜਾਂਦਾ ਸਾਡਾ ਬੋਡੀ ਪਾਰਟ ਆ ਜਾਂਦਾ, ਜੋ ਇਸ ਪੱਤਰ ਨੂੰ ਅਸੀਂ ਜੋ ਲਿਖਣਾ ਹੈ ਉਹ ਇਹਦੇ ਵਿੱਚ ਲਿਖਿਆ ਜਾਏਗਾ। ਔਰ ਹੇਠਾਂ ਜਿਹੜਾ ਹੈ ਅਸੀਂ ਸੰਬੋਧਨੀ ਸ਼ਬਦ, ਜੇਕਰ ਅਸੀਂ ਪਿਤਾ ਜੀ ਨੂੰ ਲਿਖਦੇ ਪਏ ਹਾਂ ਤਾਂ ਹੇਠਾਂ ਅਸੀਂ ਲਿਖ ਸਕਦੇ ਹਾਂ ਆਪ ਜੀ ਦਾ ਸਪੁੱਤਰ, ਠੀਕ ਹੈ, ਆਪਣਾ ਨਾਂ ਨੀਚੇ ਲਿਖ ਸਕਦੇ ਹਾਂ। ਔਰ ਉਸ ਤੋਂ ਨੀਚੇ ਜਿਹੜਾ ਹੈ ਅਸੀਂ ਇੱਕ ਪੱਤਰ ਦੀ ਸ਼ੇਪ ਵਾਲਾ ਨੀਚੇ ਅਸੀਂ ਬਣਾਵਾਂਗੇ ਤਾਂ ਕਿ ਐਗਜ਼ਾਮੀਨਰ ਨੂੰ ਪਤਾ ਲੱਗੇ ਕਿ ਬੱਚੇ ਨੂੰ ਇਹ ਪਤਾ ਹੈ ਕਿ ਇਹ ਚਿੱਠੀ ਪੋਸਟ ਹੋਣੀ ਹੈ, ਡਾਕ ਰਾਹੀਂ ਜਾਣੀ ਹੈ ਚਿੱਠੀ ਹੈ, ਠੀਕ ਹੈ। ਅਸੀਂ ਇਹਦੇ ਵਿੱਚ ਤੁਹਾਡੇ ਆਪਣੇ ਸਿਲੇਬਸ ਵਿੱਚ ਦਿੱਤੀ ਹੋਈ ਪਹਿਲੀ ਜਿਹੜੀ ਚਿੱਠੀ ਹੈ ਕਿ ਆਪਣੇ ਪਿਤਾ ਜੀ ਨੂੰ ਚਿੱਠੀ ਲਿਖ ਕੇ ਦੱਸੋ ਕਿ ਤੁਹਾਡੇ ਇਮਤਿਹਾਨ ਕਿਸ ਤਰ੍ਹਾਂ ਦੇ ਹੋਏ ਨੇ। ਉਹਦੇ ਵਿੱਚ ਦੱਸਿਆ ਗਿਆ ਕਿ ਤੁਹਾਡੇ ਪਿਤਾ ਜੀ ਦਾ ਨਾਂ ਸਰਦਾਰ ਜਗਤਾਰ ਸਿੰਘ ਹੈ ਤੇ ਉਹ 880 ਅਗਰ ਨਗਰ ਲੁਧਿਆਣਾ ਵਿੱਚ ਰਹਿੰਦੇ ਨੇ। ਇਹ ਤੁਹਾਡੇ ਪਿਤਾ ਜੀ ਦਾ ਐਡਰੈਸ ਹੈ। ਸੋ ਇਹ ਪਿਤਾ ਜੀ ਦਾ ਐਡਰੈਸ ਜਿਹੜਾ ਨੀਚੇ ਤੁਸੀਂ ਪੱਤਰ ਬਣਾਓਗੇ, ਉਸ ਪੱਤਰ ਦੇ ਉੱਤੇ ਇਹ ਐਡਰੈਸ ਤੁਸੀਂ ਲਿਖੋਗੇ, ਠੀਕ ਹੈ। ਔਰ ਜਦੋਂ ਤੁਸੀਂ ਪੱਤਰ ਲਿਖਣਾ ਹੈ, ਉਹਦੇ ਉੱਤੇ ਸਾਡਾ ਪ੍ਰੀਖਿਆ ਭਵਨ ਡੈਸ਼ ਸ਼ਹਿਰ ਤੇ ਨੀਚੇ ਤਾਰੀਖ ਆ ਜਾਏਗੀ। ਅਸੀਂ ਕੋਈ ਕਲੋਨੀ ਮੁਹੱਲਾ ਜਿਹੜਾ ਉਹ ਅਸੀਂ ਨਹੀਂ ਲਿਖਾਂਗੇ। ਦੂਸਰੀ ਜਿਹੜੀ ਹੈ ਤੁਹਾਡੀ ਚਿੱਠੀ ਜਿਹੜੀ ਹੈ, ਫਰਜ਼ ਕਰੋ ਤੁਸੀਂ 8ਵੀਂ ਦੀ ਪ੍ਰੀਖਿਆ ਪਾਸ ਕਰ ਲਈ ਹੈ। ਆਪਣੇ ਪਿਤਾ ਜੀ ਨੂੰ ਪਾਸ ਹੋਣ ਦੀ ਖਬਰ ਦੇਣ ਲਈ ਇੱਕ ਚਿੱਠੀ ਲਿਖੋ।
ਤੇ ਤੁਹਾਡੇ ਪਿਤਾ ਜੀ ਦਾ ਨਾਂ ਹੈ ਸੂਬੇਦਾਰ ਕੁਲਵੰਤ ਸਿੰਘ। ਉਹਨਾਂ ਦਾ ਪਤਾ ਹੈ ਪਿੰਡ ਬੇਗਮਪੁਰ, ਜੰਡਿਆਲਾ, ਜ਼ਿਲ੍ਹਾ ਹੁਸ਼ਿਆਰਪੁਰ। ਤੁਸੀਂ 556 ਭਾਈ ਦਿੱਤ ਸਿੰਘ ਨਗਰ, ਜਲੰਧਰ ਦੇ ਰਹਿਣ ਵਾਲੇ ਹੋ। ਔਰ ਇਹਦੇ ਵਿੱਚ ਦੇਖੋ ਕਿ ਤੁਹਾਡੇ ਪਿਤਾ ਜੀ ਦਾ ਐਡਰੈਸ ਦਿੱਤਾ ਗਿਆ ਔਰ ਪਿਤਾ ਜੀ ਦਾ ਐਡਰੈਸ ਜਿਹੜਾ ਕਿ ਤੁਸੀਂ ਪੱਤਰ ਦੇ ਵਿੱਚ ਮੈਂਸ਼ਨ ਕਰੋਗੇ, ਪੱਤਰ ਦੇ ਉੱਤੇ ਐਡਰੈਸ ਲਿਖੋਗੇ। ਔਰ ਤੁਹਾਡਾ ਵੀ ਐਡਰੈਸ ਦਿੱਤਾ ਗਿਆ ਹੈ 556 ਭਾਈ ਦਿੱਤ ਸਿੰਘ ਨਗਰ, ਜਲੰਧਰ। ਇਹ ਤੁਸੀਂ ਉੱਤੇ ਟੌਪ ਦੇ ਉੱਤੇ ਲਿਖੋਗੇ, ਜਿੱਥੇ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਪ੍ਰੀਖਿਆ ਭਵਨ ਡੈਸ਼ ਸ਼ਹਿਰ ਤੇ ਤਰੀਕ ਲਿਖਣੀ ਹੈ। ਔਰ ਜੇਕਰ ਐਡਰੈਸ ਦਿੱਤਾ ਗਿਆ ਹੈ ਤੇ ਫਿਰ ਤੁਸੀਂ ਐਡਰੈਸ ਲਿਖੋਗੇ, ਜਿਵੇਂ ਕਿ 556 ਭਾਈ ਦਿੱਤ ਸਿੰਘ ਨਗਰ ਤੇ ਹੇਠਾਂ ਜਲੰਧਰ, ਤੇ ਉਸ ਤੋਂ ਬਾਅਦ ਅਸੀਂ ਜਿਹੜੀ ਹੈ ਤਰੀਕ ਜਿਹੜੀ ਹੈ ਉਹ ਲਿਖ ਦੇਣੀ ਹੈ। ਇਸੇ ਤਰ੍ਹਾਂ ਤੀਸਰੀ ਜਿਹੜੀ ਚਿੱਠੀ ਹੈ, ਆਪਣੇ ਮਿੱਤਰ ਜਾਂ ਸਹੇਲੀ ਨੂੰ ਆਪਣੇ ਸਕੂਲ ਵਿੱਚ ਗਣਤੰਤਰਤਾ ਦਿਵਸ ਮਨਾਏ ਜਾਣ ਸੰਬੰਧੀ ਇੱਕ ਚਿੱਠੀ ਲਿਖੋ। ਇਹਦੇ ਵਿੱਚ ਉਹਨਾਂ ਨੇ ਕੋਈ ਐਡਰੈਸ ਨਹੀਂ ਦਿੱਤਾ ਗਿਆ, ਨਾ ਹੀ ਤੁਹਾਡਾ ਦਿੱਤਾ ਗਿਆ ਤੇ ਜਾਂ ਜਿਸ ਨੂੰ ਅਸੀਂ ਪਾਣਾ ਉਸ ਦਾ ਐਡਰੈਸ ਦਿੱਤਾ ਗਿਆ। ਸੋ ਇਹਦੇ ਵਿੱਚ ਤੁਸੀਂ ਉੱਤੇ ਜਿਹੜਾ ਹੈ ਪ੍ਰੀਖਿਆ ਭਵਨ ਡੈਸ਼ ਸ਼ਹਿਰ ਤੇ ਤਰੀਕ ਜਿਹੜੀ ਉਹ ਲਿਖੋਗੇ। ਔਰ ਚਿੱਠੀ ਦੇ ਵਿੱਚ ਜੇਕਰ ਤੁਸੀਂ ਨਹੀਂ ਵੀ ਐਡਰੈਸ ਲਿਖਦੇ ਤਾਂ ਕੋਈ ਗੱਲ ਨਹੀਂ, ਪਰ ਪੱਤਰ ਬਣਾਉਣਾ ਨੀਚੇ ਜ਼ਰੂਰੀ ਹੈ। ਇਸੇ ਤਰ੍ਹਾਂ ਅਗਲੀ ਹੈ, ਆਪਣੇ ਮਿੱਤਰ ਨੂੰ ਪੱਤਰ ਲਿਖ ਕੇ ਆਪਣੇ ਹੋਸਟਲ ਦੀ ਰੋਜ਼ਾਨਾ ਜ਼ਿੰਦਗੀ ਬਾਰੇ ਦੱਸੋ। ਇਹਦੇ ਵਿੱਚ ਵੀ ਕੋਈ ਉਹਨਾਂ ਨੇ ਐਡਰੈਸ ਤੁਹਾਡਾ ਨਹੀਂ ਦੱਸਿਆ, ਜਿਸ ਨੂੰ ਭੇਜਣਾ ਹੈ ਉਹਦਾ ਐਡਰੈਸ ਨਹੀਂ ਦੱਸਿਆ। ਇਸ ਤਰ੍ਹਾਂ ਅਸੀਂ ਇਸ ਚਿੱਠੀ ਵਿੱਚ ਵੀ ਪ੍ਰੀਖਿਆ ਭਵਨ ਡੈਸ਼ ਸ਼ਹਿਰ ਤੇ ਤਰੀਕ ਜਿਹੜੀ ਹੈ ਉਹ ਅਸੀਂ ਲਿਖਾਂਗੇ। ਪੰਜਵੀਂ ਤੁਹਾਡੀ ਦਿੱਤੀ ਗਈ ਹੈ ਚਿੱਠੀ ਕਿ ਆਪਣੇ ਮਿੱਤਰ ਨੂੰ ਜਨਮ ਦਿਨ ਦੀ ਪਾਰਟੀ ਵਿੱਚ ਸ਼ਾਮਲ ਹੋਣ ਲਈ ਸੱਦਾ ਪੱਤਰ ਲਿਖੋ। ਇਹਦੇ ਵਿੱਚ ਵੀ ਤੁਸੀਂ ਉਸੇ ਤਰ੍ਹਾਂ ਹੀ ਪ੍ਰੀਖਿਆ ਭਵਨ ਡੈਸ਼ ਸ਼ਹਿਰ ਤਰੀਕ ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਸੰਬੋਧਨੀ ਸ਼ਬਦ ਜੋ ਵੀ ਹੈ ਨੀਚੇ ਤੁਸੀਂ ਪੱਤਰ ਬਣਾਓਗੇ। ਬੇਸ਼ੱਕ ਤੁਸੀਂ ਖਾਲੀ ਹੀ ਪੱਤਰ ਜਿਹੜਾ ਉਹ ਰਹਿਣ ਦਿਓ। ਆਪਣੇ ਪਿਤਾ ਜੀ ਨੂੰ ਚਿੱਠੀ ਲਿਖੋ, ਛੋਟੇ ਭਰਾ ਦੀ ਬਿਮਾਰੀ ਬਾਰੇ ਲਿਖਿਆ ਹੋਵੇ। ਸੋ ਇਹਦੇ ਵਿੱਚ ਵੀ ਕੋਈ ਐਡਰੈਸ ਨਹੀਂ ਲਿਖਿਆ ਗਿਆ, ਇਹਦਾ ਮਤਲਬ ਅਸੀਂ ਪ੍ਰੀਖਿਆ ਭਵਨ ਲਿਖਾਂਗੇ। ਕਿਸੇ ਸਕੂਲ ਦਾ ਨਾਂ ਕੁਛ ਨਹੀਂ ਲਿਖਣਾ, ਸਿਰਫ ਅਸੀਂ ਪ੍ਰੀਖਿਆ ਭਵਨ ਡੈਸ਼ ਸ਼ਹਿਰ ਔਰ ਨੀਚੇ ਤਰੀਕ ਅਸੀਂ ਪਾ ਦੇਣੀ ਹੈ। ਤਰੀਕ ਤੁਸੀਂ ਜਿੱਦਾਂ ਮਰਜ਼ੀ ਲਿਖ ਸਕਦੇ ਜੇ। ਔਰ ਇਹਦੇ ਵਿੱਚ ਇੰਪੋਰਟੈਂਟ ਹੈ ਕਿ ਤੁਸੀਂ ਸੰਬੋਧਨ ਕਿਸ ਤਰ੍ਹਾਂ ਕੀਤਾ ਗਿਆ, ਜਿਸ ਤਰ੍ਹਾਂ ਸਤਿਕਾਰਯੋਗ ਪਿਤਾ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਪ ਜੀ ਦਾ ਸਪੁੱਤਰ। ਪੁੱਤਰ ਦੀ ਜਗ੍ਹਾ ਤੇ ਸਪੁੱਤਰ ਸ਼ਬਦ ਬਹੁਤ ਵਧੀਆ ਲੱਗਦਾ ਹੈ, ਠੀਕ ਹੈ। ਨੀਚੇ ਅਸੀਂ ਹਰ ਇੱਕ ਚਿੱਠੀ ਦੇ ਵਿੱਚ ਤੁਹਾਨੂੰ ਪੇਪਰ ਦੇ ਵਿੱਚ ਆਣੀ ਹੈ, ਉਹਦੇ ਨੀਚੇ ਤੁਸੀਂ ਪੱਤਰ ਜਿਹੜਾ ਉਹ ਜ਼ਰੂਰ ਬਣਾਉਣਾ ਹੈ।
ਇਸੇ ਤਰ੍ਹਾਂ ਸੱਤਵੀਂ ਹੈ, ਤੁਹਾਡਾ ਛੋਟਾ ਭਰਾ ਟੈਲੀਵਿਜ਼ਨ ਬਹੁਤ ਦੇਖਦਾ ਹੈ, ਉਸ ਨੂੰ ਇੱਕ ਚਿੱਠੀ ਰਾਹੀਂ ਪੜ੍ਹਾਈ ਕਰਨ ਦੀ ਪ੍ਰੇਰਨਾ ਦਿਓ। ਸੋ ਇਹਦੇ ਵਿੱਚ ਨਾ ਤਾਂ ਐਡਰੈਸ ਉਹਨਾਂ ਨੇ ਦਿੱਤਾ ਹੈ, ਨਾ ਤੁਹਾਡਾ ਤੇ ਨਾ ਅਗਲਿਆਂ ਦਾ। ਸੋ ਤੁਸੀਂ ਐਡਰੈਸ ਉਹੀ ਲਿਖੋਗੇ ਜਿਹੜਾ ਬਾਰ-ਬਾਰ ਮੈਂ ਰਿਪੀਟ ਕਰ ਰਹੀ ਹਾਂ, ਪ੍ਰੀਖਿਆ ਭਵਨ ਡੈਸ਼ ਸ਼ਹਿਰ ਔਰ ਤਾਰੀਖ, ਉਸ ਤੋਂ ਬਾਅਦ ਸੰਬੋਧਨੀ ਸ਼ਬਦ ਔਰ ਨੀਚੇ ਤੁਸੀਂ ਪੱਤਰ ਬਣਾਉਣਾ। ਇਸੇ ਤਰ੍ਹਾਂ ਅੱਠਵੀਂ ਹੈ, ਤੁਹਾਡਾ ਭਰਾ ਖੇਡਾਂ ਵਿੱਚ ਦਿਲਚਸਪੀ ਰੱਖਦਾ ਹੈ ਪਰ ਪੜ੍ਹਾਈ ਵਿੱਚ ਨਹੀਂ, ਉਸ ਨੂੰ ਇੱਕ ਚਿੱਠੀ ਰਾਹੀਂ ਪੜ੍ਹਾਈ ਦੀ ਪ੍ਰੇਰਨਾ ਦਿਓ। ਨੌਵੀਂ, ਆਪਣੇ ਛੋਟੇ ਭਰਾ ਨੂੰ ਇੱਕ ਚਿੱਠੀ ਲਿਖੋ ਜਿਸ ਵਿੱਚ ਉਸ ਨੂੰ ਖੇਡਾਂ ਵਿੱਚ ਭਾਗ ਲੈਣ ਦੇ ਲਾਭ ਦੱਸੋ, ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਦਿਲਚਸਪੀ ਲੈਣ ਦੀ ਪ੍ਰੇਰਨਾ ਵੀ ਦਿਓ। ਸੋ ਇਹਨਾਂ ਦੇ ਵਿੱਚ ਨਾ ਤਾਂ ਤੁਹਾਡਾ ਐਡਰੈਸ ਦੱਸਿਆ ਗਿਆ, ਨਾ ਅਗਲੇ ਦਾ ਐਡਰੈਸ ਦਿੱਤਾ ਗਿਆ। ਸੋ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਇਸ ਵਿੱਚ ਐਡਰੈਸ ਕਿਹੜਾ ਅਸੀਂ ਲਿਖਣਾ। ਆਪਣੀ ਸਹੇਲੀ ਨੂੰ ਇੱਕ ਪੱਤਰ ਰਾਹੀਂ ਗਰਮੀਆਂ ਦੀਆਂ ਛੁੱਟੀਆਂ ਇਕੱਠੇ ਬਤੀਤ ਕਰਨ ਦਾ ਪ੍ਰੋਗਰਾਮ ਲਿਖੋ। 11ਵੀਂ ਹੈ, ਤੁਹਾਡਾ ਮਿੱਤਰ ਅੱਠਵੀਂ ਵਿੱਚੋਂ ਫੇਲ ਹੋ ਗਿਆ, ਉਸ ਨੂੰ ਇੱਕ ਪੱਤਰ ਰਾਹੀਂ ਜਿਸ ਰਾਹੀਂ ਉਸ ਨੂੰ ਹੌਸਲਾ ਦਿੰਦੇ ਹੋਏ ਪੜ੍ਹਾਈ ਜਾਰੀ ਰੱਖਣ ਵਾਸਤੇ ਕਹੋ। ਇਹਦੇ ਵਿੱਚ ਵੀ ਜਿਹੜਾ ਹੈ ਉਸੇ ਤਰ੍ਹਾਂ ਹੀ ਆਏਗਾ, ਪ੍ਰੀਖਿਆ ਭਵਨ ਡੈਸ਼ ਸ਼ਹਿਰ ਆ ਜਾਏਗਾ ਔਰ ਤਾਰੀਖ ਆ ਜਾਏਗੀ। ਅਗਲੀ ਆ ਗਈ ਹੈ ਸਾਡੀ 12ਵੀਂ, ਆਪਣੇ ਮਿੱਤਰ ਨੂੰ ਅੱਠਵੀਂ ਜਮਾਤ ਵਿੱਚ ਪਾਸ ਹੋ ਗਿਆ, ਇੱਕ ਵਧਾਈ ਪੱਤਰ ਦਿਓ, ਲਿਖੋ। ਤੁਹਾਡੇ ਚਾਚਾ ਜੀ ਨੇ ਤੁਹਾਡੇ ਜਨਮ ਦਿਨ ਤੇ ਤੁਹਾਨੂੰ ਇੱਕ ਘੜੀ ਤੇ ਚਾਕਲੇਟਾਂ ਦਾ ਡੱਬਾ ਭੇਜਿਆ ਹੈ। ਇੱਕ ਚਿੱਠੀ ਰਾਹੀਂ ਉਹਨਾਂ ਨੂੰ ਇਸ ਤੋਹਫੇ ਦੇ ਗੁਣ ਤੇ ਲਾਭ ਦੱਸਦੇ ਹੋਏ ਉਹਨਾਂ ਦਾ ਧੰਨਵਾਦ ਕਰੋ। ਹੁਣ ਇਹਦੇ ਵਿੱਚ ਤੁਸੀਂ ਚਾਚਾ ਜੀ ਨੂੰ ਲਿਖ ਰਹੇ ਹੋ, ਸਤਿਕਾਰਯੋਗ ਚਾਚਾ ਜੀ ਆਏਗਾ ਔਰ ਨੀਚੇ ਤੁਹਾਡਾ ਰਿਸ਼ਤਾ ਆਏਗਾ ਕਿ ਆਪ ਜੀ ਦਾ ਭਤੀਜਾ ਜਾਂ ਭਤੀਜੀ। 14ਵੀਂ ਲੈਟਰ ਹੈ, ਕਿਸੇ ਕਿਤਾਬਾਂ ਦੇ ਦੁਕਾਨਦਾਰ ਨੂੰ ਚਿੱਠੀ ਲਿਖੋ ਜਿਸ ਵਿੱਚ ਕੁਝ ਕਿਤਾਬਾਂ ਮੰਗਵਾਉਣ ਲਈ ਆਰਡਰ ਭੇਜੋ। ਇਹਦੇ ਵਿੱਚ ਦੇਖੋ ਕੁਛ ਇਹ ਜਿਹੜਾ ਪੱਤਰ ਹੈਗਾ, ਇਹਦੇ ਵਿੱਚ ਜਿਹੜਾ ਹੈ ਇਹ ਸਾਡਾ ਇੱਕ ਸਰਕਾਰੀ ਪੱਤਰ ਵਾਂਗ ਜਾਂ ਵਪਾਰਕ ਪੱਤਰ ਵਾਂਗ ਜਿਹੜਾ ਹੈ ਇਹ ਪੱਤਰ ਬਣ ਜਾਂਦਾ ਵੈਸੇ। ਔਰ ਇਹਦੇ ਵਿੱਚ ਜਿਹੜਾ ਤੁਸੀਂ ਆਪਣਾ ਐਡਰੈਸ, ਪ੍ਰੀਖਿਆ ਭਵਨ ਡੈਸ਼ ਸ਼ਹਿਰ ਔਰ ਤਾਰੀਖ, ਔਰ ਲਿਖਣੀ ਕਿਹਨੂੰ ਹੈ ਜਿਹੜੀ ਹੈ ਉਹ ਅਸੀਂ ਕਿਤਾਬਾਂ ਵਾਲੇ, ਜਿਸ ਤਰ੍ਹਾਂ Messrs Malhotra Book Depot, MBD House, Railway Road, Jalandhar, ਹੈ ਨਾ? ਫਿਰ ਜਿਹੜੀਆਂ ਜਿਹੜੀਆਂ ਅਸੀਂ ਕਿਤਾਬਾਂ ਲੈਣੀਆਂ ਉਹ ਆਏਗਾ। 15 ਨੰਬਰ ਹੈ, ਆਪਣੇ ਮਿੱਤਰ ਨੂੰ ਆਪਣੇ ਭੈਣ ਦੇ ਵਿਆਹ ਤੇ ਆਉਣ ਲਈ ਚਿੱਠੀ ਲਿਖੋ ਕਿ ਉਹ ਵਿਆਹ ਤੋਂ ਕੁਝ ਦਿਨ ਪਹਿਲਾਂ ਆਵੇ ਤੇ ਤਿਆਰੀ ਵਿੱਚ ਹੱਥ ਵਟਾਵੇ। 16 ਨੰਬਰ ਹੈ, ਤੁਹਾਡੇ ਮਿੱਤਰ ਜਾਂ ਸਹੇਲੀ ਦੀ ਭੈਣ ਦੀ ਸ਼ਾਦੀ ਸੀ, ਤੁਸੀਂ ਇਸ ਮੌਕੇ ਤੇ ਸੱਦਿਆ ਸੀ ਪਰ ਤੁਸੀਂ ਨਹੀਂ ਪੁੱਜ ਸਕੇ। ਮਿੱਤਰ ਜਾਂ ਸਹੇਲੀ ਨੂੰ ਇੱਕ ਪੱਤਰ ਰਾਹੀਂ ਆਪਣੀ ਗੈਰ ਹਾਜ਼ਰੀ ਦਾ ਕਾਰਨ ਜਿਹੜਾ ਉਹ ਦੱਸੋ ਕਿ ਤੁਸੀਂ ਉਸ ਵਿੱਚ ਕਿਉਂ ਉਸ ਵਿਆਹ ਦੇ ਵਿੱਚ ਨਹੀਂ ਪਹੁੰਚ ਸਕੇ। ਸੋ ਇਹ ਜਿਹੜੇ ਨੇ ਤੁਹਾਡੇ ਨਿੱਜੀ ਪੱਤਰ ਹੈ, ਘਰੇਲੂ ਪੱਤਰ ਹੈ।
ਔਰ ਇਹਨਾਂ ਪੱਤਰਾਂ ਦੇ ਵਿੱਚ ਜਿਹੜਾ ਹੈ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜਾ ਹੈ, ਮਹੱਤਵਪੂਰਨ ਗੱਲ ਹੈ ਕਿ ਅਸੀਂ ਉੱਤੇ ਜਿਹੜਾ ਐਡਰੈਸ ਲਿਖਣਾ ਹੈ, ਕਿਸੇ ਕਲੋਨੀ ਮੁਹੱਲਾ ਦਾ ਐਡਰੈਸ ਨਹੀਂ ਲਿਖਣਾ। ਉਹਦੀ ਜਗ੍ਹਾ ਤੇ ਅਸੀਂ ਪਰਮਾਨੈਂਟ ਐਡਰੈਸ ਸਾਡਾ ਪ੍ਰੀਖਿਆ ਭਵਨ ਡੈਸ਼ ਸ਼ਹਿਰ ਤਰੀਕ, ਇਹ ਸਾਡਾ ਐਡਰੈਸ ਹੈ। ਉਸ ਤੋਂ ਬਾਅਦ ਸੰਬੋਧਨੀ ਸ਼ਬਦ ਆ ਗਏ। ਅੱਗੋਂ ਸਤਿਕਾਰ ਨਾਲ ਵਿਸ਼ ਕਰਨੀ ਹੈ ਅਸੀਂ, ਪੈਰੀ ਪੈਣਾ ਲਿਖ ਸਕਦੇ ਹਾਂ, ਸਤਿ ਸ਼੍ਰੀ ਅਕਾਲ, ਨਮਸਤੇ ਲਿਖ ਸਕਦੇ ਹਾਂ। ਉਸ ਤੋਂ ਬਾਅਦ ਬੋਡੀ ਪਾਰਟ ਹੈ, ਸਤਿਕਾਰਯੋਗ ਸ਼ਬਦ ਵਰਤਣੇ ਨੇ। ਐਂਡ ਉੱਤੇ ਤੁਹਾਡਾ ਜਿਹੜਾ ਰਿਸ਼ਤਾ ਹੈ ਉਹ ਆ ਗਿਆ। ਔਰ ਅਖੀਰ ਵਿੱਚ ਲੈਟਰ ਜਿਹੜੀ ਬਣਾਉਣੀ ਹੈ, ਪੱਤਰ ਜਿਹੜਾ ਬਣਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਸ ਗੱਲ ਨੂੰ ਧਿਆਨ ਵਿੱਚ ਰੱਖੋ, ਜੇਕਰ ਤੁਸੀਂ ਪੱਤਰ ਨਹੀਂ ਬਣਾਉਂਦੇ ਤੇ ਤੁਹਾਡੇ ਨੰਬਰ ਜਿਹੜੇ ਹੈ ਕੱਟੇ ਜਾਣਗੇ। ਸੋ ਇਸ ਨੂੰ ਧਿਆਨ ਦੇ ਨਾਲ, ਇਹਨਾਂ ਸਾਰੀਆਂ ਚਿੱਠੀਆਂ ਨੂੰ ਧਿਆਨ ਨਾਲ ਪੜ੍ਹੋ। ਆਸ ਹੈ ਤੁਹਾਨੂੰ ਸਮਝ ਲੱਗ ਗਈ ਹੋਵੇਗੀ। ਧੰਨਵਾਦ।